ਵਿੱਕੀ ਜੀ, ਅੱਜ ਦਾ ਜਿਹੜਾ ਆਪਾਂ ਕਰਿਆ ਗਾ ਫੰਕਸ਼ਨ, ਇਹ ਕਿਹੜੇ ਮਕਸਦ ਨੇ ਤੇ ਅਗਲਾ ਆਪਣਾ ਜਿਹੜਾ ਬੈਚ ਕਦੋਂ ਸ਼ੁਰੂ ਹੋਣਾ ਹੈ?
ਅਸੀਂ ਬਾਬਾ ਫਰੀਦ Memorial Education and Welfare Society ਵੱਲੋਂ ਅੱਜ ਲੜਕੀਆਂ ਲਈ ਜਿਹੜੀਆਂ ਸਰਕਾਰੀ ਨੌਕਰੀਆਂ ਦੀਆਂ ਤਿਆਰੀ ਹੈ, ਕੰਪੀਟੀਸ਼ਨ ਦੀ ਕਾਰਨ ਤੋਂ ਤਿਆਰੀ ਹੈ, ਜਿਹੜੀਆਂ ਲੜਕੀਆਂ ਉਸ ਤਰ੍ਹਾਂ ਦੀ ਤਿਆਰੀ ਨਹੀਂ ਕਰ ਸਕਦੀਆਂ ਜਾਂ ਸ਼ਹਿਰਾਂ 'ਚ ਨਹੀਂ ਜਾ ਸਕਦੀਆਂ, ਜਿਨ੍ਹਾਂ ਕੋਲ ਕਿਤਾਬਾਂ ਨਹੀਂ ਹੈ, ਫੀਸਾਂ ਨਹੀਂ ਟਿਊਸ਼ਨ ਦੇਣ ਲਈ, ਅਸੀਂ ਉਹਨਾਂ ਦੀ ਫ੍ਰੀ ਬਿਲਕੁਲ ਤਿਆਰੀ ਸ਼ੁਰੂ ਕਰਾਈ ਹੈ। ਅੱਜ ਡਾਕਟਰ ਪੀ ਕੇ ਜੈਨ, ਪ੍ਰੋਫੈਸਰ ਸਲਾਈਟ ਲੌਂਗੋਵਾਲ ਤੋਂ, ਉਹਨਾਂ ਨੇ ਅੱਜ ਜਿਹੜਾ ਬੈਚ ਹੈ ਉਹ ਸ਼ੁਰੂ ਕਰਵਾਇਆ ਹੈ ਸਰਕਾਰੀ ਨੌਕਰੀਆਂ ਤਿਆਰੀ ਦਾ। ਅਸੀਂ ਉਹਨਾਂ ਦੇ ਵਿੱਚ ਵੱਖਰੇ ਵੱਖਰੇ ਜਿਹੜੇ ਨੌਕਰੀਆਂ ਦੇ ਸਬਜੈਕਟ ਨੇ, ਉਹਨਾਂ ਦੀ ਤਿਆਰੀ ਕਰਾ ਰਹੇ ਹਾਂ ਤਾਂ ਕਿ ਜਿਹੜੀਆਂ ਉਹ ਸਾਡੀਆਂ ਪਿੰਡਾਂ ਦੀਆਂ ਬੱਚੀਆਂ ਨੇ, ਉਹ ਕੰਪੀਟੀਸ਼ਨ ਦੇ ਵਿੱਚ ਪਾਰ ਹੋ ਸਕਣ ਤੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇ ਵਿੱਚ ਉਸ ਤਰ੍ਹਾਂ ਦਾ ਮਤਲਬ ਉਹ ਪ੍ਰਾਪਤ ਕਰ ਸਕਣ।
ਇਹ ਜਿਹੜਾ ਆਪਣਾ ਸਿਲਾਈ ਕਢਾਈ ਦਾ, ਇਹ ਕਦੋਂ ਸ਼ੁਰੂ ਹੋਣਾ ਬੈਚ?
ਇਸ ਦੇ ਨਾਲ ਹੀ ਸਾਡੇ ਹੁਣ ਅਸੀਂ ਸਿਲਾਈ ਕਢਾਈ ਦਾ ਤੇ ਕੰਪਿਊਟਰ ਦਾ ਸਾਡਾ ਜਿਹੜਾ 31 ਦਸੰਬਰ ਨੂੰ ਬੈਚ ਪੂਰਾ ਹੋ ਗਿਆ ਸੀ। ਹੁਣ ਜਿਹੜਾ ਨਵਾਂ ਬੈਚ ਹੈ ਸਾਡਾ 15 ਜਨਵਰੀ ਤੋਂ ਸ਼ੁਰੂ ਹੋਊਗਾ। ਹੁਣ ਸਾਡੀਆਂ ਜਿਹੜੀਆਂ ਰਜਿਸਟ੍ਰੇਸ਼ਨਾਂ ਨੇ ਉਹ ਚੱਲ ਰਹੀਆਂ ਨੇ। ਜਿਨ੍ਹਾਂ ਵੀ ਲੜਕੀਆਂ ਨੇ ਸਿਲਾਈ ਦੇ ਵਿੱਚ, ਕੰਪਿਊਟਰ ਦੇ ਵਿੱਚ ਮਤਲਬ ਆਪਣਾ ਨਾਮ ਲਿਖਾਉਣਾ ਹੈ, ਉਹ ਨੇੜੇ ਮੂਲੇ ਕਾ ਦਰਵਾਜ਼ਾ ਲੌਂਗੋਵਾਲ ਵਿਖੇ ਲਿਖਾ ਸਕਦੇ ਨੇ। ਸਾਡੇ ਕੋਲ ਜਿਹੜੀਆਂ ਮਸ਼ੀਨਾਂ ਨੇ ਆਧੁਨਿਕ ਨੇ। ਅਸੀਂ ਜਿਹੜੀ ਸਿਲਾਈ ਤੇ ਕਢਾਈ ਕਰਾਉਂਦੇ ਆ, ਉਹ ਵੀ ਮਤਲਬ ਆਧੁਨਿਕ ਮਸ਼ੀਨਾਂ ਨਾਲ ਕਰਾਉਂਦੇ ਆ ਤੇ ਉਸ ਤੋਂ ਬਾਅਦ ਲੜਕੀਆਂ ਨੂੰ ਆਪਦਾ ਕੰਮ ਚਲਾਉਣ ਵਾਸਤੇ ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਕੰਪਿਊਟਰ ਵੀ ਸਾਡੇ ਕੋਲੇ 20 ਕੰਪਿਊਟਰਾਂ ਦੀ ਸ਼ਾਨਦਾਰ ਲੈਬ ਹੈ, ਜਿਹਦੇ ਵਿੱਚ ਬਹੁਤ ਹੀ ਕੁਆਲੀਫਾਈਡ ਟੀਚਰ ਨੇ ਜਿਹੜੇ ਉਹ ਉਹਨਾਂ ਨੂੰ ਸਾਰਾ ਸਿਲੇਬਸ ਹੈ 6 ਮਹੀਨਿਆਂ ਦਾ ਉਹ ਕਰਾਉਂਦੇ ਨੇ ਤੇ ਸਰਟੀਫਿਕੇਟ ਵੀ ਅਸੀਂ ਸੰਸਥਾ ਵੱਲੋਂ ਦਿੰਦੇ ਹਾਂ। ਤੇ ਸਾਡਾ ਜਿਹੜਾ ਉਪਰਾਲਾ ਹੈ, ਇਹ ਉਪਰਾਲਾ ਸਾਡਾ ਲੜਕੀਆਂ ਨੂੰ ਇੰਪਾਵਰ ਕਰਨ ਵਾਸਤੇ ਹੀ ਹੈ ਸੰਸਥਾ ਦਾ। ਪਿਛਲੇ 10 ਸਾਲ ਤੋਂ ਲਗਭਗ ਇਹ 2000 ਦੇ ਕਰੀਬ ਲੜਕੀਆਂ ਨੂੰ ਹੁਣ ਤੱਕ ਸੰਸਥਾ ਇੰਪਾਵਰ ਕਰ ਸਕੀ ਹੈ। ਬਹੁਤ ਸਾਰੀਆਂ ਲੜਕੀਆਂ ਨੌਕਰੀਆਂ ਵੀ ਕਰਦੀਆਂ ਨੇ, ਬਹੁਤ ਸਾਰੀਆਂ ਲੜਕੀਆਂ ਨੇ ਆਪਣੇ ਕੰਮ ਸ਼ੁਰੂ ਕੀਤੇ ਹੋਏ ਨੇ ਤੇ ਲਗਾਤਾਰ ਮਤਲਬ ਇਹ ਜਿਹੜੇ ਯਤਨ ਨੇ ਜਾਰੀ ਨੇ। ਔਰ ਇਹ ਲਾਇਬ੍ਰੇਰੀ ਵੀ ਹੈ ਜਿੱਥੇ ਉਹ ਲੜਕੀਆਂ ਕਿਤਾਬਾਂ ਲੈ ਸਕਦੀਆਂ ਨੇ, ਬਹਿ ਕੇ ਪੜ੍ਹ ਸਕਦੀਆਂ ਨੇ। ਮਤਲਬ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ, ਬਹੁਤ ਸਾਰੀਆਂ ਸਾਡੇ ਨਾਲ ਸੰਸਥਾਵਾਂ ਅਟੈਚ ਨੇ। ਸੰਗਰਾਮੀ ਕਲਾ ਕੇਂਦਰ ਹੈ, ਪਾਵਨਯੋਗ ਬੈਟਰ ਫਾਊਂਡੇਸ਼ਨ ਸੰਗਰੂਰ ਹੈ, ਨਿਤਿਨ ਜੀ ਚੰਡੀਗੜ੍ਹ ਤੋਂ ਨੇ, ਲਖਵੀਰ ਸਿੰਘ ਰਤਨਪਾਲ ਜੀ ਨੇ ਕੈਨੇਡਾ ਤੋਂ, ਤੇ ਬਰਾਸ ਫਾਊਂਡੇਸ਼ਨ ਹੈ। ਮਤਲਬ ਹੋਰ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨਾਲ ਲਗਾਤਾਰ ਸਾਡੇ ਨਾਲ ਸੋਸਵਾ ਚੰਡੀਗੜ੍ਹ ਤੋਂ ਨਾਲ ਲਗਾਤਾਰ ਲੱਗੀਆਂ ਹੋਈਆਂ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਹਾਲਤਾਂ ਦੇ ਵਿੱਚੋਂ ਆਰਥਿਕ ਤੌਰ ਤੇ ਮਜ਼ਬੂਤ ਹੋਏ ਨੇ, ਉਹ ਵੀ ਆਪਣਾ ਤਿਲ ਫੁੱਲ ਜਿਹੜੀ ਮਤਲਬ ਭੇਟਾ ਪਾਉਂਦੇ ਨੇ, ਆਰਥਿਕ ਤੌਰ ਤੇ ਉਹਨਾਂ ਨੂੰ ਸਹਾਇਤਾ ਕਰਦੇ ਨੇ। ਹੁਣ ਅਸੀਂ ਬਹੁਤ ਅੱਛੀਆਂ ਮਸ਼ੀਨਾਂ ਦੇ ਰਹੇ ਹਾਂ। ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਕੋਈ ਮਤਲਬ ਸਹਿਯੋਗ ਕਰ ਸਕਦਾ ਹੈ, ਉਹ ਬਿਲਕੁਲ ਕਰੇ ਤਾਂ ਕਿ ਉਹਨਾਂ ਸਾਡੀਆਂ ਬੱਚੀਆਂ ਨੂੰ ਅਸੀਂ ਥੋੜ੍ਹਾ ਜਿਹਾ ਜ਼ਿੰਦਗੀ ਦੇ ਵਿੱਚ ਹੋਰ ਵਧੀਆ ਕੰਮ ਦੀ ਉਪਰਾਲਾ ਕਰ ਸਕੀਏ।